ਉਦੋਂ ਕੀ ਹੁੰਦਾ ਸੀ, ਬੰਦਾ ਖਾਂਦਾ ਸੀ ਮਾਸ ਤੇ ਦੂਜਾ ਕਹਿੰਦਾ ਸੀ ਮੈਂ ਨਹੀਂ ਖਾਂਦਾ। ਤੇ ਪਾਂਡੇ ਜਿਹੜੇ, ਮਾਫ ਕਰਨਾ, ਜਿਹੜਾ ਪੁਜਾਰੀ ਲਾਣਾ ਸੀ, ਪੁਜਾਰੀ ਸਿਰ ਤੇ ਬਹਿਣ ਵਾਲਾ, ਉਹ ਖਾਸ ਬਣ ਕੇ ਬਹਿ ਗਿਆ, ਤੁਸੀਂ ਤੇ ਐਵੇਂ ਹੀ ਹੋ, ਅਸੀਂ ਮਾਸ ਨਹੀਂ ਖਾਂਦੇ, ਤੂੰ ਮਾਸ ਖਾਂਦਾ, ਐਂ ਕਿਹਾ। ਤੇ ਜਦੋਂ ਗੁਰੂ ਨਾਨਕ ਬਾਬਾ ਜੀ ਗਏ, ਕਹਿੰਦੇ ਦਿਮਾਗ ਠੀਕ ਹੈ ਤੇਰਾ? ਤੇ ਦਲੀਲਾਂ ਸੁਣਨੀਆਂ, ਮੈਂ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣਾ। ਮੈਂ ਸ਼ਬਦ ਪੜ੍ਹਨਾ ਚਾਹੁੰਦਾ, ਜੇ ਤੁਸੀਂ ਧਿਆਨ ਦੇ ਕੇ ਸੁਣੋ, ਆਹ ਸ਼ਬਦ ਧਿਆਨ ਨਾਲ ਸੁਣੋ। ਕਹਿੰਦੇ ਬੁੱਧੂ ਬਣਾਈ ਜਾਂਦਾ ਦੁਨੀਆ ਨੂੰ, ਤੂੰ ਖਾਂਦਾ ਨਹੀਂ, ਤੂੰ ਖਾਂਦਾ ਨਹੀਂ, ਮਾਰਦਾ ਗੱਲਾਂ, ਤੂੰ ਮੈਨੂੰ ਇਹ ਦੱਸ ਵੀ ਸਾਗ ਤੇ ਮਾਸ 'ਚ ਫਰਕ ਕੀ ਹੈ? ਇੱਕ ਗੱਲ ਮੇਰੀ ਧਿਆਨ ਨਾਲ ਪੂਰੀ ਸੁਣਿਓ, ਧਿਆਨ ਨਾਲ, ਧਿਆਨ ਨਾਲ ਸੁਣਿਓ ਗੱਲ। ਮੈਂ ਮਾਸ ਆਪ ਨਹੀਂ ਖਾਂਦਾ, ਪਰ ਜੇ ਤੁਸੀਂ ਪੁੱਛੋ ਵੀ ਨਹੀਂ ਖਾਂਦਾ, ਗਾਜਰ ਗੋਭੀ ਦਾ ਮਾਸ ਤੇ ਖਾਈਦਾ ਹੀ ਹੈ, ਮਨਾ ਨਹੀਂ ਮੈਂ ਕਰ ਸਕਦਾ, ਪਾਪ ਪੁੰਨ ਨਹੀਂ ਇਹਦੇ ਨਾਲ ਜੁੜਨਾ। ਜੇ ਕੋਈ ਬੰਦਾ ਮੇਰੇ ਤੋਂ ਸਲਾਹ ਲੈਂਦਾ ਵੀ ਮਾਸ ਖਾ ਲੈਣਾ ਚਾਹੀਦਾ, ਮੈਂ ਕਹਿੰਦਾ ਹੁੰਦਾ ਰਹਿਣ ਦੇ ਯਾਰ, ਛੱਡ ਪਰੇ, ਮੈਂ ਸਲਾਹ ਇਹ ਦਿੰਦਾ ਹੁੰਦਾ ਸਲਾਹ, ਪਰ ਇਹਦਾ ਪਾਪ ਜਾਂ ਪੁੰਨ ਨਾਲ ਸੰਬੰਧ ਨਹੀਂ ਵੀ ਆਹ ਪਾਪੀ ਹੈ, ਆਹ ਪੁੰਨੀ ਹੈ। ਇਹ ਗੱਲ ਨੂੰ ਹੁਣ ਤੁਸੀਂ ਧਿਆਨ ਨਾਲ ਸੁਣਨਾ, ਗੁਰੂ ਨਾਨਕ ਪਾਤਸ਼ਾਹ ਦੀਆਂ ਦਲੀਲਾਂ ਸੁਣਿਓ। ਗੁਰੂ ਨਾਨਕ ਦਾ ਸ਼ਬਦ ਹੈ। ਗੁਰੂ ਸਾਹਿਬ ਕਹਿੰਦੇ ਵੀ ਤੂੰ ਬਣ ਗਿਆ ਖਾਸ ਪੁਜਾਰੀਆ, ਤੂੰ ਕਹੀ ਜਾਂਦਾ ਮੈਂ ਮਾਸ ਨਹੀਂ ਖਾਂਦਾ, ਆਹ ਬੰਦਾ ਮਾਸ ਖਾਂਦਾ ਹੈ। ਪਹਿਲੀ ਗੱਲ ਤੇ ਚੇਤਾ ਰੱਖਿਓ ਵੀਰੋ, ਜਿੰਨੇ ਪੜ੍ਹੇ ਲਿਖੇ ਹੋ ਤੁਹਾਨੂੰ ਪਤਾ ਵੀ ਜਿਹੜਾ ਦੁੱਧ ਹੈ ਉਹ ਲਿਕੁਇਡ ਮਾਸ ਹੁੰਦਾ ਹੈ। ਏਦਾਂ ਨਾ ਮੱਝ ਦੇ ਜਦੇ ਕੈਮਰਾ ਲੱਗ, ਹੁਣ ਤੇ ਕੈਮਰਿਆਂ ਨਾਲ ਦਿਖਾਤਾ ਅਗਲਿਆਂ ਨੇ ਗਾਵਾਂ ਦੇ ਲਾ ਕੇ, ਰੈੱਡ ਸੈੱਲ ਅੱਡ ਹੋ ਗਏ, ਵਾਈਟ ਸੈੱਲ ਅੱਡ ਹੋ ਗਏ। ਰੈੱਡ ਸੈੱਲ ਖੂਨ ਦੇ ਹੀ ਖੂਨ ਦਾ ਹਿੱਸਾ ਦੋ ਹੋ ਗਏ, ਇੱਕ ਰੈੱਡ ਇੱਕ ਵਾਈਟ। ਇਹ ਵੀ ਖੂਨ ਹੁੰਦਾ ਹੈ, ਚਰਬੀ ਖੁਰ-ਖੁਰ ਆਉਂਦੀ ਹੈ। ਜਦੋਂ ਮੱਝ ਦੁੱਧ ਦਿੰਦੀ ਹੈ ਜ਼ਿਆਦਾ ਤੇ ਖੁਰ ਖਰ ਜਾਂਦੀ, ਜਿੱਦਾਂ ਕਹਿ ਲਓ ਕਮਜ਼ੋਰ ਹੋ ਜਾਂਦੀ ਹੈ, ਉਹਦੀ ਚਰਬੀ ਖੁਰ-ਖੁਰ ਆਉਂਦੀ। ਲਿਕੁਇਡ ਮਾਸ ਦੁੱਧ ਹੈ। ਜਦੋਂ ਅਸੀਂ ਦੁੱਧ ਪੀਂਦੇ ਆ ਤੇ ਮਾਸ ਹੀ ਹੈ, ਇਹਦੇ ਤੋਂ ਅਸੀਂ ਬਚ ਨਹੀਂ ਸਕਦੇ, ਸਾਰੇ ਹੀ ਆਪਾਂ ਦੁੱਧ ਪੀਂਦੇ ਆ। ਪਹਿਲੀ ਗੱਲ ਇਹ। ਦੂਜਾ ਪੁਆਇੰਟ ਇਹ ਹੈ ਵੀ ਪੁਜਾਰੀ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਉਹ ਪੁਜਾਰੀ ਆ, ਆ ਬੱਚੇ ਦਾ ਖਿਆਲ ਰੱਖਿਓ ਜਿਹੜਾ ਬੱਚਾ ਰੋਵੇ ਪਿਆ ਨੂੰ, ਵੀ ਜਿਹੜਾ ਬੁੱਧੂ ਨਾ ਬਣਾ, ਕਮਲਾ ਨਾ ਕਰ, ਬੰਦੇ ਨਾਲ ਮਜ਼ਾਕ ਨਾ ਉਡਾ, ਤੂੰ ਮਾਸ ਨਹੀਂ ਖਾਣਾ ਤੂੰ ਨਾ ਖਾ, ਤੂੰ ਸਾਗ ਖਾਣਾ ਚਾਹੁੰਦਾ, ਮੈਨੂੰ ਤੁਸੀਂ ਪੁੱਛ ਲਓ ਭਾਈ ਸਾਹਿਬ ਸਾਗ ਖਾਣਾ, ਮੈਂ ਕਿਹਾ ਮੈਂ ਮੈਂ ਭਾਈ ਸਾਗ ਖਾਣਾ, ਉਹ ਕਹਿੰਦਾ ਮੈਂ ਮਾਸ ਖਾਣਾ, ਚੱਲ ਠੀਕ ਹੈ ਜਿਵੇਂ ਚੱਲਦਾ ਭਾਈ। ਪਰ ਜੇ ਐ ਨਾ ਕਹੇ ਵੀ ਤੂੰ ਕੋਈ ਖਾਸ ਹੈ ਤੇ ਆ ਐਵੇਂ ਹੀ ਫਿਰਦਾ। ਜਿਵੇਂ ਆਪਾਂ ਐ ਕਹਿ ਤਾ ਵੀ ਮੈਂ ਚੋਲਾ ਪਾਇਆ ਤੇ ਮੈਂ ਖਾਸ ਹੋ ਗਿਆ ਤੇ ਦੂਜਾ ਐਵੇਂ ਹੀ ਹੋ ਗਿਆ। ਇੱਥੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੱਲ ਸੁਣੋ ਭਾਈ ਪਾਂਡਿਆ, ਆ ਤਾਂ ਆਹ ਸ਼ਬਦ ਧਿਆਨ ਨਾਲ ਸੁਣਿਓ, ਮੈਂ ਸਿੱਧੇ ਸਿੱਧੇ ਅਰਥ ਕਰੂੰ ਇਹਦੇ, ਸਿੱਧੀ ਸਿੱਧੀ ਸਮਝ ਤੁਹਾਡੇ ਆ ਜਾਊ, ਧਿਆਨ ਨਾਲ ਸੁਣਿਓ, ਸਾਰੇ ਹਾਜ਼ਰ ਰਹੋ ਪੂਰੀ ਤਰ੍ਹਾਂ। ਹਾਂਜੀ।
ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ।
ਕਹਿੰਦੇ ਗਿਆਨ ਧਿਆਨ ਦਾ ਪਤਾ ਨਹੀਂ, ਝਗੜਾ ਪਾ ਕੇ ਬਹਿ ਗਿਆ ਮਾਸ ਦਾ, ਮਾਸ ਦਾ ਇਹ ਤੇ ਮੁੱਦਾ ਬਣਾ ਕੇ ਰੱਖਦਾ, ਮੁੱਦਾ ਲੈ ਆਂਦਾ ਅੱਗੇ ਵੀ ਮਾਸ ਖਾਂਦਾ ਹੈ, ਮਾਸ ਨਹੀਂ ਖਾਂਦਾ, ਮਾਸ ਖਾਂਦਾ ਆ, ਮਾਸ ਖਾਣ ਵਾਲਾ ਪਾਪੀ ਹੋ ਗਿਆ, ਆ ਨਾ ਖਾਣ ਵਾਲਾ ਪੁੰਨੀ ਹੋ ਗਿਆ। ਮਹਾਰਾਜ ਕਹਿੰਦੇ ਇਹ ਮਾਸ ਮਾਸ ਦਾ ਝਗੜਾ ਨਾ ਕਰ, ਮੂਰਖਾਂ ਦਾ ਝਗੜਾ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣਾ। ਕਹਿੰਦੇ ਗਿਆਨ ਧਿਆਨ ਦਾ ਤੇ ਪਤਾ ਹੀ ਨਹੀਂ। ਧਿਆਨ ਨਾਲ ਸੁਣਿਓ। ਹਾਂਜੀ।
ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮੈਂ ਪਾਪ ਸਮਾਣੇ।
ਕਹਿੰਦੇ ਇੱਕ ਪਾਸੇ ਸਾਗ ਹੈ ਤੇ ਇੱਕ ਪਾਸੇ ਮਾਸ ਹੈ, ਤੇ ਜਿੱਥੇ ਤੁਸੀਂ ਸਾਗ ਵੀ ਖਾਣਾ ਹੈ ਨਾ ਪਿਆਰਿਓ, ਸਾਗ ਵੀ ਖਾਣਾ ਹੈ, ਉੱਥੇ ਵੀ ਤੁਸੀਂ ਘੱਟ ਤੋਂ ਘੱਟ ਪੰਜਾਹ ਗੰਦਲਾਂ ਤੋੜ ਕੇ ਲਿਆਓਗੇ, ਵਧੀਆ ਵਧੀਆ ਗੰਦਲਾਂ ਪੰਜਾਹ। ਪੰਜਾਹ ਦੇ ਵਿੱਚ ਜਾਨ ਹੈ ਸੀ ਕਿ ਨਹੀਂ ਸੀ? ਉਹ ਵੱਧ ਰਿਹਾ ਸੀ ਕਿ ਨਹੀਂ ਸੀ ਵੱਧ ਰਿਹਾ? ਬੋਲੋ। ਤੇ ਵੱਧ ਕੇ ਉਹਨੇ ਫਿਰ ਸਰੋਂ ਲੱਗਣੀ ਸੀ ਉਹਦੇ ਤੇ ਕਿ ਨਹੀਂ ਸੀ ਲੱਗਣੀ? ਜਦੋਂ ਤੂੰ ਉਹਨੂੰ ਐਂ ਕੱਟਤਾ, ਮਰਿਆ ਕਿ ਨਹੀਂ ਮਰਿਆ? ਪੰਜਾਹ ਗੰਦਲਾਂ ਮਾਰੀਆਂ ਕਿ ਨਹੀਂ ਮਾਰੀਆਂ? ਕਹਿੰਦੇ ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮਹਿ ਪਾਪ ਸਮਾਣੇ, ਕਿਹਦੇ ਚ ਪਾਪ ਮੰਨੋਗੇ? ਇੱਥੇ ਇੱਕ ਗੱਲ ਹੋਰ ਦੇ ਦਿਆਂ, ਇੱਕ ਗੱਲ ਕਹਿ ਦਿਆਂ। ਇੱਕ ਬੰਦੇ ਨੇ ਪਿੱਛੇ ਜੇ ਮੇਰੇ ਨਾਲ ਗੱਲ ਕੀਤੀ, ਮੈਨੂੰ ਕਹਿੰਦਾ ਜੀ ਵੀ ਸਾਗ ਨੂੰ ਦਰਦ ਨਹੀਂ ਨਾ ਹੁੰਦਾ, ਮੁਰਗੇ ਨੂੰ ਤੇ ਦਰਦ ਹੋਣਾ, ਬੱਕਰੇ ਨੂੰ ਦਰਦ ਹੋਣਾ, ਕਿਉਂਕਿ ਨਰਵ ਸਿਸਟਮ ਜਿਹਦੇ ਕੋਲ ਹੈ, ਜਿਹਦੇ ਕੋਲ ਬ੍ਰੇਨ ਹੈ, ਨਰਵ ਸਿਸਟਮ ਨਹੀਂ ਜਿਹਦੇ ਕੋਲ, ਉਹਨੂੰ ਦਰਦ ਵੀ ਨਹੀਂ ਹੁੰਦਾ। ਆਲੂ ਨੂੰ ਦਰਦ ਨਹੀਂ ਹੁੰਦਾ, ਬਾਕੀਆਂ ਨੂੰ ਦਰਦ ਹੁੰਦਾ, ਤਕਲੀਫ ਹੁੰਦੀ ਹੈ। ਤੇ ਮੈਂ ਉਹਨੂੰ ਅਰਜ਼ ਕਰਦਾ ਸੀ, ਮੈਂ ਕਿਹਾ ਇਹ ਤੇ ਗੱਲ ਪਿਆਰਿਆ ਤੇਰੀ ਠੀਕ ਹੈ, ਪਰ ਇਹ ਚੇਤਾ ਰੱਖ ਵੀ ਹਰੇਕ ਨਾਨ ਵੈਜ ਖਾਣ ਵੈਜ ਖਾਣ ਵਾਸਤੇ ਨਿੱਕੇ ਨਿੱਕੇ ਨਾਨ ਵੈਜ ਤੁਹਾਨੂੰ ਬਹੁਤ ਮਾਰਨੇ ਪੈਂਦੇ ਆ। ਤੁਸੀਂ ਅੱਜ ਗੋਭੀ ਲੈ ਆਓ, ਇੱਕ ਗੋਭੀ ਵੇਖੋਗੇ ਜੇ ਉਹਦੇ ਵਿੱਚ ਕੀੜੇ ਨਾ ਨਿਕਲੇ ਤੇ ਉਹਦੀਆਂ ਜੜ੍ਹਾਂ 'ਚ ਕੀੜੇ ਨਿਕਲਣਗੇ। ਬੜੇ ਨਿੱਕੇ ਨਿੱਕੇ ਕੀੜੇ ਆ ਜਿਹੜੇ ਤੇਰੇ ਘਰੇ ਲੱਗੀਆਂ ਗਾਜਰਾਂ ਦੇ ਉੱਤੇ ਡਿਪੈਂਡ ਕਰਦੇ ਆ ਵੀ ਗਾਜਰਾਂ ਜਦੋਂ ਖਾ ਰਹੇ ਆ, ਉਹ ਪੱਤੇ ਖਾ ਰਹੇ ਆ, ਗਾਜਰਾਂ ਖਾ ਰਹੇ ਆ, ਮਿੱਟੀ ਦੇ ਵਿੱਚ ਨੇ, ਤੇ ਜਦੋਂ ਤੂੰ ਗਾਜਰਾਂ ਪੱਟ ਲੈਣਾ, ਤੇਰੀਆਂ ਗਾਜਰਾਂ ਪੱਟਣ ਦੇ ਨਾਲ ਹੀ ਉਹ ਕੀੜਿਆਂ ਦੀ ਮੌਤ ਹੋ ਜਾਂਦੀ ਹੈ। ਬੜੇ ਜੀਵ ਤੇਰੇ ਗੰਨਿਆਂ ਦੇ ਵਿੱਚ ਨੇ, ਜਿਹੜੇ ਗੰਨੇ ਜਦੋਂ ਪੱਟੇਗਾ ਉਹ ਉਹਨਾਂ ਦੀ ਮੌਤ ਹੋ ਜਾਣੀ ਹੈ। ਬੜੇ ਜੀਵ ਨੇ, ਇੱਕ ਏਕੜ ਦੇ ਵਿੱਚ ਆਪਾਂ ਇੱਕ ਏਕੜ ਦੇ ਵਿੱਚ ਹਜ਼ਾਰ ਬੰਦੇ ਦੀ ਰੋਟੀ ਦਾ ਆਟਾ ਬਣ ਗਿਆ, ਪੰਜ ਸੌ ਬੰਦੇ, ਚਲੋ ਆਪਾਂ ਸੌ ਬੰਦਾ ਕਹੋ, ਸੌ ਬੰਦੇ ਦੀ ਰੋਟੀ ਦਾ ਆਟਾ ਇੱਕ ਹਜ਼ਾਰ ਇੱਕ ਏਕੜ ਦੇ ਵਿੱਚ ਬਣ ਗਿਆ, ਪਰ ਉਸ ਇੱਕ ਏਕੜ ਦੇ ਵਿੱਚ ਜਦੋਂ ਕੰਪੈਨ ਚੱਲਣੀ ਹੈ, ਪਤਾ ਨਹੀਂ ਕਿੰਨੀਆਂ ਕੁ ਸੁੰਡੀਆਂ, ਕਿੰਨੇ ਕੁ ਜੀਵ ਨਿੱਕੇ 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 ਨਿੱਕੇ, ਕਿੰਨੀਆਂ ਕੁ ਉਹਦੇ ਕਿੰਨੇ ਕੁ ਉਹਦੇ ਚ ਮਰਨੇ ਨੇ, ਕਿੰਨੇ ਜੀਵ ਮਰਨੇ ਨੇ। ਭਾਵ ਕਿ ਹਰ ਵੈਜ ਦੇ ਨਾਲ ਕੁਛ ਨਾ ਕੁਛ ਨਾਨ ਵੈਜ ਜੁੜਿਆ ਹੀ ਹੋਇਆ, ਮਾਰਨਾ ਹੀ ਪੈਂਦਾ ਉਹਦਾ, ਇਦਾਂ ਨਹੀਂ ਹੋ ਸਕਣਾ। ਗਾਂ ਬਚਾਣੀ ਹੈ, ਕਿੰਨੇ ਕੀੜੇ ਗਾਂ ਦੇ ਸਿੰਗ ਵਿੱਚ ਲੱਗੇ ਹੋਏ ਆ। ਅਸੀਂ ਢਿੱਡ ਦੇ ਵਿੱਚ ਵੇਖਦੇ ਹਾਂ, ਕਈ ਵਾਰੀ ਢਿੱਡ ਦੇ ਵਿੱਚ ਕਈ ਕੀੜੇ ਪੈ ਜਾਂਦੇ, ਡਾਕਟਰ ਕਹਿੰਦਾ ਖਾ ਦਵਾਈ, ਉਦੋਂ ਫਿਰ ਨਾ ਖਾਈ, ਤੂੰ ਕਹੀਂ ਵੀ ਨਾ ਯਾਰ ਕੀੜਿਆਂ ਨਹੀਂ ਮਾਰਨੇ, ਕੀੜਿਆਂ ਦੇ ਤੇ ਤਰਸ ਬਹੁਤ ਕਰਨਾ, ਜਿਹਦੇ ਸਿਰ 'ਚ ਜੂਆਂ ਪੈਂਦੀਆਂ ਨੇ, ਕਿਉਂ ਬੀਬੀ ਨੂੰ ਕਹਿੰਦਾ ਕੱਢ ਹੁਣ ਇਹਨਾਂ ਨੂੰ ਬਾਹਰ, ਉਹਦੀ ਸਿਰ ਚੌੜਾ ਕਰਕੇ ਮੈਨੂੰ ਵਧਣ ਦੇ ਯਾਰ, ਤੂੰ ਇਹਨਾਂ ਨੂੰ ਵਧਣ ਦੇ, ਜੂਆਂ ਨੇ ਇਹ ਇਹ ਵਧਣੀਆਂ ਚਾਹੀਦੀਆਂ ਨੇ ਅੱਗੇ। ਧਿਆਨ ਨਾਲ ਪੂਰੀ ਗੱਲ ਸੁਣਿਓ, ਮੈਂ ਇਹ ਨਹੀਂ ਕਹਿ ਰਿਹਾ ਵੀ ਹੁਣ ਤੁਸੀਂ ਮੁਰਗੇ ਵੱਢਣ ਲੱਗ ਜਾਓ ਜਾ ਕੇ ਘਰੇ ਕਿਤੇ। ਸਾਰੀ ਗੱਲ ਸੁਣ ਲਿਓ ਪਹਿਲਾਂ, ਫੇਰ ਅੱਗੇ ਗੱਲ ਕਰਦੇ ਆਂ। ਸਾਰੀ ਗੱਲ ਸੁਣਿਓ, ਆਪਾਂ ਗੱਲ ਕਰਦੇ ਆਂ ਰੀਜਨ ਸਹੀ ਦੇ। ਨਹੀਂ ਖਾਣਾ ਯਾਰ, ਅਸੀਂ ਨਹੀਂ ਖਾਂਦੇ। ਪਤਾ ਕਿਉਂ ਨਹੀਂ ਖਾਂਦੇ? ਵੀ ਮੈਨੂੰ ਯਾਰ ਮੁਰਗੇ ਪਿਆਰੇ ਲੱਗਦੇ ਆ, ਮੈਂ ਅੱਖ ਚ ਅੱਖ ਪਾਉਣਾ ਮੁਰਗੇ ਦੀ ਤੇ ਫਿਰ ਵੱਢਣ ਨੂੰ ਮੇਰਾ ਜੀ ਨਹੀਂ ਕਰਦਾ। ਮੈਨੂੰ ਖਰਗੋਸ਼ ਪਿਆਰੇ ਲੱਗਦੇ ਆ ਫਿਰਦੇ, ਟਪੂਸੀਆਂ ਮਾਰਦੇ। ਤਿੱਤਰ ਤੇ ਕਿਤੇ ਲੱਭਦੇ ਹੀ ਨਹੀਂ, ਖਰਗੋਸ਼ ਕਿਤੇ ਲੱਭਦੇ ਨਹੀਂ। ਆ ਨਿੱਕੇ ਨਿੱਕੇ ਜੀਵ ਜਿਹੜੇ ਆ ਫਿਰਦੇ ਹੁੰਦੇ ਪੁਰਾਣੇ, ਕਿਤੇ ਸੋਹਣੇ ਲੱਗਦੇ ਆ, ਮੱਛੀਆਂ ਤੈਰਦੀਆਂ ਸੋਹਣੀਆਂ ਲੱਗਦੀਆਂ। ਯਾਰ ਮੇਰਾ ਵੱਢਣ ਨੂੰ ਇਹਨਾਂ ਨੂੰ ਜੀ ਨਹੀਂ ਕਰਦਾ। ਸਵਾਦ ਆਵੇ ਨਾ ਗੱਲ ਰੀਜਨ ਦੇ ਸਿੱਧਾ, ਮੈਂ ਨਹੀਂ ਜੀ ਵੱਢਦਾ। ਮੈਂ ਬੱਕਰੇ ਨੂੰ ਜਦੋਂ ਵੇਖ ਲੈਂਦਾ, ਬੱਕਰਾ ਯਾਰ ਕਿਵੇਂ ਭੱਜਦਾ ਨੱਠਦਾ ਸਮਝਦਾ, ਪਿਆਰ ਪਾ ਲਓ ਤੁਸੀਂ ਬੱਕਰੇ ਨਾਲ ਪਿਆਰ ਪੈ ਜਾਂਦਾ। ਜਿਵੇਂ ਕੁੱਤਾ ਉਹ ਐਦਾਂ ਨੇੜੇ ਆਉਂਦਾ, ਤੁਸੀਂ ਆਵਾਜ਼ ਮਾਰੋਗੇ ਨੇੜੇ ਆਜੂ। ਵੀ ਮੇਰਾ ਜੀ ਨਹੀਂ ਕਰਦਾ, ਮੇਰਾ ਮਨ ਨਹੀਂ ਕਰਦਾ, ਬਸ। ਇਦੂੰ ਅੱਗੇ ਜੇ ਤੂੰ ਸਟੇਟਮੈਂਟ ਦੇਣ ਲੱਗਿਆ ਵੀ ਇਹ ਵੱਢਣ ਵਾਲਾ ਪਾਪੀ ਤੇ ਫਲਾਣਾ ਪੁੰਨੀ, ਫੇਰ ਪੰਗਾ ਪੈਣਾ ਹੀ ਪੈਣਾ। ਫੇਰ ਪੰਗਾ ਪਤਾ ਕਿਹੜਾ ਪਊ? ਜਿਹੜਾ ਆ ਪਾਂਡਿਆ ਪਾਂਡਾ ਫਸਾਇਆ ਗੁਰੂ ਨਾਨਕ ਨੇ। ਆ ਪੁਜਾਰੀ ਜਿਵੇਂ ਫਸੂ ਹੁਣ ਗੁਰੂ ਨਾਨਕ ਦੇ ਅੱਗੇ, ਐ ਫਸੇਗਾ ਤੂੰ। ਬਾਬੇ ਨਾਨਕ ਦੀਆਂ ਦਲੀਲਾਂ ਦਾ ਜਵਾਬ ਨਹੀਂ ਦੇ ਹੋਣਾ, ਐ ਫਸਾਊ ਬਾਬਾ ਤੈਨੂੰ, ਜਵਾਬ ਨਹੀਂ ਦੇ ਹੋਣਾ ਫਿਰ ਤੇਰੇ ਤੋਂ। ਫਿਰ ਪੰਗਾ ਇਹ ਪਾਏਗਾ ਵੀ ਡਾਂਗ ਚੁੱਕਣੀ ਪੈਣੀ ਹੈ, ਲੜਨਾ ਪੈਣਾ, ਝਗੜਨਾ ਪੈਣਾ, ਲੈ ਬਕਵਾਸ ਕਰਦੇ ਨੇ, ਗਲਤ ਗੱਲਾਂ ਕਰਦੇ ਨੇ, ਪਰ ਜਵਾਬ ਕੋਈ ਨਹੀਂ ਹੋਣਾ ਤੇਰੇ ਕੋਲ। ਸਿੱਧੀ ਗੱਲ ਕਹਿ ਦੇ ਮੈਂ ਨਹੀਂ ਖਾਂਦਾ, ਮੈਨੂੰ ਪਸੰਦ ਨਹੀਂ ਜੀ। ਕਈ ਬੰਦੇ ਇਦਾਂ ਦੇ ਆ, ਕਹਿੰਦੇ ਮੈਂ ਕਦੇ ਮਾਸ ਰੱਖਦਾ ਹੀ ਨਹੀਂ, ਮੇਰਾ ਜੀ ਨਹੀਂ ਕਰਦਾ, ਬਸ ਗੱਲ ਖਤਮ ਹੈ। ਮੈਂ ਨਹੀਂ ਖਾਂਦਾ, ਮੇਰਾ ਮਨ ਹੀ ਨਹੀਂ ਕਰਦਾ, ਮੇਰਾ ਮੇਰਾ ਮੈਨੂੰ ਜੀਵ ਚੰਗੇ ਲੱਗਦੇ ਐ, ਮੈਨੂੰ ਵਧੀਆ ਲੱਗਦੇ ਐ, ਮੱਛੀਆਂ ਤੈਰਦੀਆਂ ਵਧੀਆ ਲੱਗਦੀਆਂ, ਮੈਂ ਵੇਖਦਾ ਮੇਰਾ ਮਨ ਨਹੀਂ ਕਰਦਾ, ਬਸ ਇਦੂੰ ਵੱਧ ਨਹੀਂ। ਪਰ ਪਾਪ ਜੇ ਖਾਣ ਵਾਲਾ ਬੰਦਾ ਐ ਪਰੇ ਪਰੇ ਨੂੰ ਨਾ ਜਾ, ਨਫ਼ਰਤ ਨਾ ਕਰ ਵੀ ਇਹ ਪਾਪੀ ਹੋ ਗਿਆ ਤੇ ਤੂੰ ਪੁੰਨੀ ਹੋ ਗਿਆ, ਫਰਕ ਕੋਈ ਨਹੀਂ। ਜੇ ਅਗਲੇ ਨੇ ਮੁਰਗੇ ਦਾ ਗਲ ਵੱਢਿਆ, ਤੂੰ ਵੀ ਪੰਜਾਹ ਸਾਗ ਦੀਆਂ ਗੰਦਲਾਂ ਤੋੜ ਕੇ ਲਿਆਇਆ, ਆਖੋ ਸਤਨਾਮ। ਜਾਂ ਤੁਹਾਨੂੰ ਇਹ ਮੰਨਣਾ ਪੈਣਾ ਵੀ ਇਹਦੇ ਵਿੱਚ ਜਾਨ ਨਹੀਂ ਸੀ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਅੰਡਜ ਜੇਰਜ ਸੇਤਜ ਉਤਭੁਜ ਸਭ ਤੇਰੇ ਕੀਏ ਜੰਤਾ। ਹੁਣ ਅੱਗੇ ਧਿਆਨ ਨਾਲ ਸੁਣਿਓ ਗੁਰੂ ਨਾਨਕ ਸਾਹਿਬ ਦੀਆਂ ਦਲੀਲਾਂ। ਹਾਂਜੀ।
ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ।
ਦੇਵਤਿਆਂ ਨੂੰ ਖੁਸ਼ ਕਰਨ ਲਈ ਰੀਤਾਂ ਚੱਲੀਆਂ ਨੇ, ਕਹਿੰਦੇ ਗੈਂਡੇ ਮਾਰ ਮਾਰ ਕੇ ਹੋਮ ਜੱਗ ਕਰਦੇ ਸੀ ਲੋਕੀ, ਗਊ ਮੇਧ ਜੱਗ, ਅਸਵ ਮੇਧ ਜੱਗ, ਘੋੜੇ ਮਾਰ ਮਾਰ ਕੇ ਜੱਗ ਕਰਨੇ ਲੋਕਾਂ ਨੇ, ਬੜੇ ਬੜੇ ਜੱਗ ਕਰਦੇ ਸੀ। ਅੱਗੇ ਸੁਣੋ।
ਮਾਸ ਛੋੜ ਬੈਸ ਨਗ ਪਕੜੇ, ਰਾਤੀ ਮਾਨਸ ਖਾਣੇ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਐ, ਕਹਿੰਦੇ ਐ ਨੱਕ ਫੜ ਲੈਣਗੇ, ਕਹਿੰਦੇ ਮੈਨੂੰ ਮੁਸ਼ਕ ਆਉਂਦੀ ਐ, ਮੈਨੂੰ ਐ ਹੁੰਦਾ, ਮੈਨੂੰ ਕਹਿੰਦੇ ਐ ਕਚੀਚੀਆਂ ਜੀਆਂ ਨਾ ਲੈ, ਰਾਤੀ ਮਾਨਸ ਖਾਣੇ। ਕਹਿੰਦੇ ਸਾਰੇ ਦੇ ਸਾਰੇ ਬੰਦੇ ਖਾ ਜਾਂਦੇ ਨੇ, ਸਬੂਤੇ ਬੰਦੇ ਖਾ ਜਾਂਦੇ ਨੇ। ਇੱਥੇ ਤੁਹਾਡੇ 'ਚ ਕੋਈ ਬੰਦਾ ਕਵੇ ਆ ਭਈਏ ਬਿਹਾਰ ਦੇ ਆਏ ਐ, ਅਗਲੇ ਦਾ ਵੀਹ ਹਜ਼ਾਰ ਰੁਪਈਆ ਦੱਬ ਜਾਏ, ਦਿਹਾੜੀਆਂ ਕਰਾਵੇਂ, ਦਿਹਾੜੀਆਂ ਕਰਾਉਣ ਤੋਂ ਬਾਅਦ ਮਾਰੇ ਲੱਤ ਭੱਜ ਓਏ ਮੈਂ ਨਹੀਂ ਦੇਣਾ ਤੇਰੇ, ਕਰ ਲੈ ਜੋ ਕੀ ਕਰਦਾ ਤੂੰ ਮੇਰਾ। ਉਹ ਵਿਚਾਰਾ ਤਰਲੇ ਲੈ ਲੈ ਕੇ ਉਹਦਾ ਵੀਹ ਹਜ਼ਾਰ ਦੱਬ ਗਿਆ। ਉਹਦਾ ਤੂੰ ਉਹ ਖੂਨ ਪਸੀਨੇ ਦੀ, ਉਹਦਾ ਖੂਨ ਖੂਨ ਵੀ ਖੂਨ ਪਸੀਨੇ ਦੀ ਕਮਾਈ, ਉਹਨੇ ਇੱਟਾਂ ਢੋਈਆਂ, ਸੀਮੈਂਟ ਢੋਇਆ, ਵੀਹ ਹਜ਼ਾਰ ਰੁਪਈਆ ਤੂੰ ਦੱਬ ਗਿਆ। ਪਖੰਡ ਨਾ ਕਰ, ਤੂੰ ਵੈਜੀਟੇਰੀਅਨ ਹੈ, ਤੂੰ ਬੰਦੇ ਦਾ ਖੂਨ ਪੀਤਾ, ਬੰਦੇ ਦਾ। ਇਹ ਹੈ ਬੰਦੇ ਦਾ ਖੂਨ ਪੀਣਾ। ਹੱਕ ਪਰਾਇਆ, ਕਹਿੰਦੇ ਉਹ ਹਿੰਦੂਓ ਨਾ ਕਹੋ ਅਸੀਂ ਗਊ ਨਹੀਂ ਖਾਂਦੇ, ਹੱਕ ਪਰਾਇਆ ਨਾਨਕਾ। ਮੁਸਲਮਾਨੋ ਇਹ ਨਾ ਕਹੋ ਅਸੀਂ ਸੂਰ ਨਹੀਂ ਖਾਂਦੇ, ਜੇ ਪਰਾਇਆ ਹੱਕ ਖਾਨਾ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ, ਉਹਨੇ ਸੂਰ ਖਾ ਲਿਆ, ਕਿੰਨੇ ਮੁਸਲਮਾਨ ਨੇ ਤੇ ਉਹਨੇ ਗਾਂ ਖਾ ਲਈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜੋ ਮੁਰਦਾਰ ਨਾ ਖਾਏ। ਕਹਿੰਦੇ ਖੂਨ ਨਹੀਂ ਪੀਂਦਾ ਤੂੰ, ਬੰਦੇ ਦਾ ਸਾਰੇ ਦਾ ਸਾਰਾ ਪੈਸਾ ਦੱਬ ਜਾਂਦਾ ਹੈ, ਠੱਗੀਆਂ ਮਾਰਦਾ ਸਿਰੇ ਦੀਆਂ ਤੇ ਕਹਿੰਦਾ ਮੈਂ ਵੈਜੀਟੇਰੀਅਨ ਹੁੰਨਾ। ਗੁਰੂ ਸਾਹਿਬ ਕਹਿੰਦੇ ਠੱਗ ਖਾਧਾ ਮੁਰਦਾਰ, ਜਦੋਂ ਠੱਗੀਆਂ ਖਾ ਮਾਰਦਾ ਹੈ ਉਹ ਮਾਸ ਖਾਣਾ ਨਹੀਂ, ਕੂੜ ਬੋਲ ਮੁਰਦਾਰ ਖਾਏ। ਜਿਹੜੇ ਬੰਦੇ ਝੂਠ ਬੋਲਦੇ ਨੇ ਮਾਸ ਖਾਣਾ ਨਹੀਂ, ਝੂਠ ਬੋਲਣਾ ਮਾਸ ਖਾਣਾ ਨਹੀਂ। ਤੇ ਆ ਆ ਅਗਲੀਆਂ ਪੰਕਤੀਆਂ ਕਹਿੰਦੇ ਰਾਤੀ ਮਾਨਸ ਖਾਣੇ, ਕਹਿੰਦੇ ਸਾਰਾ ਸਾਰਾ ਰਾਤ ਨੂੰ ਵਿਉਂਤਾਂ ਇਦਾਂ ਦੀਆਂ ਬਣਾਉਂਦਾ ਹੈ, ਦਿਨੇ ਨੱਕ ਫੜੀ ਫਿਰਦਾ, ਧਾਰਮਿਕ ਬਣਿਆ ਫਿਰਦਾ, ਤੇ ਰਾਤ ਨੂੰ ਸੋਚਦਾ ਲੁੱਟਣਾ ਕਿੱਦਾਂ ਬੰਦੇ ਨੂੰ, ਠੱਗੀ ਕਿੱਦਾਂ ਮਾਰਨੀ ਹੈ। ਅੱਗੇ ਸੁਣੋ।
ਫੜ ਕਰ ਲੋਕਾਂ ਨੂੰ ਦਿਖਲਾਵੇ, ਗਿਆਨ ਧਿਆਨ ਨਹੀਂ ਸੂਝੈ।
ਲੋਕਾਂ ਨੂੰ ਫੜ ਫੜ ਕੇ ਸੁਣਾਉਂਦਾ ਹੈ, ਸਮਝਾਉਂਦਾ ਹੈ, ਆ ਜਾ ਮੈਂ ਤੈਨੂੰ ਦੱਸਾਂ ਪਾਪ ਪੁੰਨ ਕੀ ਹੈ, ਪਾਪ ਪੁੰਨ ਕੀ ਹੈ। ਕਹਿੰਦੇ ਆਪ ਨੂੰ ਇਹਨੂੰ ਕੱਖ ਨਹੀਂ ਪਤਾ। ਅੱਗੇ ਸੁਣੋ।
ਨਾਨਕ ਅੰਧੇ ਸਿਉ ਕਿਆ ਕਹੀਐ, ਕਹੈ ਨਾ ਕਹਿਆ ਬੂਝੈ।
ਕਹਿੰਦੇ ਅਕਲ ਦੇ ਅੰਨੇ ਨੂੰ ਕੀ ਸਮਝਾਈਏ, ਇਹ ਰੱਬ ਦੇ ਬਾਹਲਾ ਨੇੜੇ ਲੱਗਦਾ ਇਹ ਗੱਲਾਂ ਕਰਕੇ ਵੀ ਮੈਂ ਮਾਸ ਨਹੀਂ ਖਾਂਦਾ। ਕਹਿੰਦੇ ਅਕਲ ਦੇ ਅੰਨੇ ਆ, ਸਮਝਣ ਵਾਲਾ ਅਕਲ ਦਾ ਅੰਨਾ ਜਿਹੜਾ ਇਹ ਨਹੀਂ ਸਮਝ ਸਕਦਾ। ਤੂੰ ਸਿੱਧਾ ਕਹਿ ਵੀ ਮੈਂ ਮਾਸ ਨਹੀਂ ਖਾਂਦਾ, ਪਰ ਐ ਨਾ ਕਹਿ ਵੀ ਆਹ ਮਾੜਾ ਹੈ ਤੇ ਆਹ ਚੰਗਾ ਹੈ, ਆਹ ਪਾਪੀ ਹੈ ਤੇ ਆਹ ਪੁੰਨੀ ਹੈ। ਖਾਣ ਵਾਲੇ ਵੇਖ ਖਾਣ ਵਾਲੇ ਕੰਨੀ ਵੇਖ ਕੇ ਨੱਕ ਨਾ ਚਾੜੀ, ਨਫ਼ਰਤ ਨਾ ਕਰੀ। ਤੂੰ ਨਹੀਂ ਖਾਂਦਾ ਸਿੱਧੀ ਸਿੱਧਾ ਕਹਿਣਾ ਆਪਾਂ ਵੀ, ਜਿੱਦਾਂ ਹੁਣ ਆਪਾਂ ਨਹੀਂ ਖਾਂਦੇ ਕਹੋ ਵੀ ਅਸੀਂ ਨਹੀਂ ਖਾਂਦੇ ਜੀ, ਬਸ ਇਦੂ ਵੱਧ ਨਹੀਂ। ਅੱਗੇ
ਅੰਧਾ ਸੋਏ ਜੇ ਅੰਧ ਕਮਾਵੇ, ਤਿਸ ਹਿਰਦੈ ਸੇ ਲੋਚਨ ਨਾਹੀ।
ਅਕਲ ਦੀਆਂ ਅੱਖਾਂ ਅੰਦਰ ਕਹਿੰਦੇ ਚਾਨਣ ਨਹੀਂ ਨਾ ਇਹਦੇ ਹਿਰਦੇ ਅੰਦਰ ਚਾਨਣ ਹੀ ਨਹੀਂ, ਕਹਿੰਦੇ ਅੰਨਿਆਂ ਵਾਲੇ ਕੰਮ ਕਰਦਾ, ਅਕਲ ਦੇ ਅੰਨਿਆਂ ਵਾਲੇ, ਤਾਂ ਇਦਾਂ ਦੀਆਂ ਗੱਲਾਂ ਕਰਦਾ। ਇਹ ਰੌਲਾ ਪਾ ਕੇ ਬਹਿ ਗਿਆ ਮਾਸ ਮਾਸ ਦਾ, ਤਾਂ ਇਦਾਂ ਦੀਆਂ ਗੱਲਾਂ ਕਰਦਾ। ਅੱਗੇ
ਮਾਤ ਪਿਤਾ ਕੀ ਰਖਤ ਨੇ ਪੰਨੇ, ਮੱਛੀ ਮਾਸ ਨਾ ਖਾਹੀ।
ਕਹਿੰਦੇ ਮਾਂ ਤੇ ਪਿਤਾ ਦੇ ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ। ਜਾਂ ਇਦਾਂ ਕਹਿ ਲਓ ਵੀ ਮਾਂ ਦੇ ਤੇ ਪਿਓ ਦੇ ਸਰੀਰ ਤੋਂ ਮਾਸ ਤੋਂ ਬਣਿਆ ਹੋਇਆ ਬੰਦਿਆ, ਬਣਿਆ ਮਾਸ ਤੋਂ ਐ ਤੇ ਮਾਸ ਤੋਂ ਕਹੀ ਜਾਣਾ ਮੈਨੂੰ ਨਫ਼ਰਤ ਹੋ ਗਈ। ਐ ਨਾ ਕਰ, ਐ ਨਾ ਕਰ, ਰੀਜਨ ਤੇਰਾ ਸਹੀ ਨਹੀਂ। ਗੁਰੂ ਸਾਹਿਬ ਦਾ ਸਵਾਲ ਉਹਦੀ ਰੀਜਨ ਤੇ ਹੈ। ਐ ਨਾ ਕਰ, ਮਾਸ ਤੋਂ ਆਇਆ ਤੂੰ, ਮਾਸ ਚੋਂ ਜੰਮਿਆ ਤੂੰ। ਅੱਗੇ
ਇਸਤਰੀ ਪੁਰਖੇ ਜਾਨ ਸਮੇਲਾ, ਉਥੈ ਮੰਦ ਕਮਾਹੀ।
ਚਲੋ ਇਹ ਗੱਲ ਵੀ ਸਪਸ਼ਟ ਹੈ ਵੀ ਇਸਤਰੀ ਤੇ ਪੁਰਖ ਦਾ ਸੰਬੰਧ ਹੈ ਜਿਹੜਾ, ਉਹ ਵੀ ਮਾਸ ਦਾ ਸੰਬੰਧ ਹੈ। ਇੱਥੇ ਸਰੀਰਕ ਸੰਬੰਧ ਦੀ ਗੱਲ ਹੈ ਵੀ ਜੇ ਉਹਨਾਂ ਦਾ ਵੀ ਜਿਹੜਾ ਸੰਬੰਧ ਹੈ ਉਹ ਵੀ ਮਾਸ ਦਾ ਹੈ। ਅੱਗੇ
ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੈ ਕੇ ਭਾਂਡੇ।
ਮਾਸ ਤੋਂ ਪੈਦਾ ਹੋਏ ਆ, ਵਧੇ ਆ, ਮਾਸ ਤੋਂ, ਮਾਸ ਤੋਂ ਹੀ ਸਾਰਾ ਕੁਝ ਸਾਡੇ ਸਰੀਰ ਦਾ ਬਣਿਆ। ਇਹ ਭਾਂਡਾ ਬਣਿਆ ਹੀ ਮਾਸ ਤੋਂ ਹੈ। ਅੱਗੇ
ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੇ ਪਾਂਡੇ।
ਚਲੋ ਜੀ, ਹਾਂਜੀ ਅੱਗੇ ਪੜੋ।
ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ।
ਕਹਿੰਦੇ ਬਾਹਰ ਵਾਲਾ ਮਾੜਾ ਲੱਗਦਾ ਹੈ ਤੇ ਘਰ ਵਾਲਾ ਮਾਸ ਤੈਨੂੰ ਆਇਆ ਵੀ ਮਾਸ ਚੋਂ ਹੈ, ਰਹਿਣਾ ਵੀ ਮਾਸ ਚ ਹੈ, ਸੰਬੰਧ ਵੀ ਮਾਸ ਨਾਲ ਹੈ। ਵਿਆਹ ਕੇ ਵੀ ਮਾਸ ਲਿਆਏਗਾ, ਜੰਮੇਗਾ ਵੀ, ਨਿਆਣੇ ਵੀ ਗਾਂਹ ਮਾਸ ਦੇ, ਸਾਰਾ ਕੁਝ ਮਾਸ ਹੀ ਮਾਸ, ਮਾਸ ਹੀ ਮਾਸ। ਕਹਿੰਦੇ ਬਾਹਰਲਾ ਮਾੜਾ ਹੋ ਗਿਆ, ਤੇਰੇ ਘਰ ਵਾਲਾ ਚੰਗਾ ਹੋ ਗਿਆ। ਅੱਗੇ
ਜੀ ਜੰਤ ਸਭ ਮਾਸੋਂ ਹੋਏ, ਜੀਏ ਲਿਆ ਵਸੇਰਾ।
ਸਾਰਾ ਕੁਝ ਮਾਸ ਤੋਂ ਪੈਦਾ ਹੋਇਆ ਹੈ ਤੇ ਮਾਸ ਦੇ ਵਿੱਚ ਹੀ ਜਿੰਦ ਪਾਈ ਹੋਈ ਹੈ, ਬਸੇਰਾ ਮਾਸ ਦੇ ਵਿੱਚ ਹੀ ਹੈ। ਹਾਂਜੀ।
ਅਭਖ ਪਖੇ ਭਖ ਤਜ ਛੋਡੇ, ਅੰਧ ਗੁਰੂ ਜਿਨ ਕੇਰਾ।
ਕਹਿੰਦੇ ਗੁਰੂ ਅੰਨਾ ਹੈ ਜਿਨ੍ਹਾਂ ਦਾ, ਜਿੰਨੇ ਸਮਝਾਇਆ ਹੀ ਨਹੀਂ ਕੁਛ, ਇਹਨਾਂ ਦਾ ਗੁਰੂ ਹੀ ਇਦਾਂ ਦਾ ਹੈ। ਕਹਿੰਦੇ ਜਿਹੜਾ ਛੱਡਣਾ ਚਾਹੀਦਾ ਸੀ ਉਹ ਛੱਡਦਾ ਨਹੀਂ, ਕੂੜ ਬੋਲ ਮੁਰਦਾਰ ਖਾਏ। ਪਰਾਇਆ ਹੱਕ ਛੱਡਣਾ ਚਾਹੀਦਾ ਸੀ ਉਹ ਛੱਡਦਾ ਨਹੀਂ, ਤੇ ਜਿਹਦਾ ਰੌਲਾ ਹੀ ਨਹੀਂ ਸੀ ਪਾਣਾ ਚਾਹੀਦਾ ਉਹਦਾ ਰੌਲਾ ਪਾ ਕੇ ਬਹਿ ਗਿਆ। ਐਸ ਮਾਸ ਦਾ ਝਗੜਾ ਕਰ ਕਰਕੇ ਬਹਿ ਗਿਆ, ਤੇ ਜਿਹੜਾ ਮਾਸ ਛੱਡਣਾ ਚਾਹੀਦਾ ਸੀ ਉਹ ਅਕਲ ਦਾ ਅੰਨਾ ਛੱਡਦਾ ਨਹੀਂ, ਉਹ ਛੱਡ। ਦੁਬਾਰਾ ਪੰਕਤੀ ਸੁਣ ਲਓ ਇੱਕ ਵਾਰ।
ਅਭਖ ਪਖੇ
ਅਭਖ ਨੂੰ ਭਖ ਰਿਹਾ, ਜਿਹੜਾ ਨਹੀਂ ਖਾਣਾ ਚਾਹੀਦਾ ਸੀ ਉਹਨੂੰ ਛੱਡ ਰਿਹਾ। ਨਹੀਂ ਖਾਣਾ ਸੀ ਜਿਹੜਾ ਅਭਖ ਭਖਦਾ ਹੈ, ਨਹੀਂ ਖਾਣਾ ਸੀ ਉਹਨੂੰ ਖਾ ਰਿਹਾ, ਤੇ ਜਿਹੜਾ ਖਾਣਾ ਚਾਹੀਦਾ ਸੀ ਉਹਦੇ ਲਈ ਝਗੜਾ ਪਾ ਕੇ ਬੈਠਾ। ਫੇਰ ਸੁਣੋ,
ਅਭਖ ਪਖੇ ਭਖ ਤਜ ਛੋਡੇ, ਅੰਧ ਗੁਰੂ ਜਿਨ ਕੇਰਾ।
ਗੁਰੂ ਹੀ ਅੰਨਾ ਇਹਨਾਂ ਦਾ, ਜਿਹਨੇ ਸਮਝਾਇਆ ਹੀ ਇਹ ਕੁਛ ਹੈ। ਗੁਰੂ ਹੀ ਇਦਾਂ ਦਾ, ਦਲੀਲ ਨਹੀਂ ਇਹਦੇ ਗੱਲ ਵਿੱਚ ਕੋਈ। ਅੱਗੇ ਸੁਣੋ।
ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੈ ਕੇ ਪਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੇ ਪਾਂਡੇ।
ਓਏ ਤੂੰ ਚਲਾਕ ਕਹਾਉਣਾ ਹੈ, ਆਪਣੇ ਆਪ ਨੂੰ ਪੁੰਨੀ ਬਣ ਗਿਆ, ਬਾਕੀਆਂ ਨੂੰ ਬਣਾਤਾ ਪਾਪੀ। ਇਹ ਰੀਜਨ ਦੇਈ ਜਾਂਦਾ ਵੀ ਅਸੀਂ ਖਾਸ ਆ, ਅਸੀਂ ਖਾਂਦੇ ਨਹੀਂ, ਦੂਜੇ ਐਵੇਂ ਹੀ ਤੁਰੇ ਫਿਰਦੇ ਨੇ। ਗਲਤ ਹੈ ਰੀਜਨ ਤੇਰਾ। ਚਤਰ ਨਾ ਕਹਾ, ਚਲਾਕ ਹੈ ਤੂੰ, ਚਲਾਕੀ ਕਰਦਾ ਹੈ, ਕਰਦਾ ਤੂੰ ਵੀ ਉਹੀ ਕੁਛ ਹੀ ਹੈ। ਆਖੋ ਸਤਨਾਮ। ਅੱਗੇ ਸੁਣ ਲਓ।
ਮਾਸ ਪੁਰਾਣੀ ਮਾਸ ਕਤੇਬੀ, ਚੌਹ ਜੁਗ ਮਾਸ ਕਮਾਣਾ।
ਕਹਿੰਦੇ ਸ਼ੁਰੂ ਤੋਂ ਮਾਸ ਚੱਲਦਾ ਆ, ਕਿਤਾਬਾਂ ਵਿੱਚ ਪੁਰਾਣਾਂ ਦੇ ਵਿੱਚ ਇਹਦਾ ਜ਼ਿਕਰ ਹੁੰਦਾ ਆ। ਮਾਸ ਕਹਿੰਦੇ ਸ਼ੁਰੂ ਤੋਂ, ਜਦੋਂ ਬੰਦਾ ਪੈਦਾ ਹੋਇਆ, ਸਾਡੇ ਵੱਡੇ ਵਡੇਰੇ ਜਦੋਂ ਸ਼ੁਰੂ ਤੋਂ ਚੱਲਦਾ ਹੀ ਇਹ ਕੁਝ ਸੀ। ਅੱਗੇ।
ਜਜ ਕਾਜ ਵਿਆਹ ਸੁਹਾਵੇ ਉਥੇ ਮਾਸ ਸਮਾਣਾ।
ਕਹਿੰਦੇ ਹਰੇਕ ਵਿਆਹ ਢੰਗ ਦੇ ਵਿੱਚ, ਜੱਗਾਂ ਦੇ ਵਿੱਚ, ਥਾਂ ਥਾਂ ਉੱਤੇ ਲੋਕੀ ਇਹ ਮਾਸ ਹੀ ਚੱਲਦਾ ਰਿਹਾ। ਹਰ ਜਗ੍ਹਾ ਮਾਸ ਮਾਸ ਚੱਲਦਾ ਹੈ, ਵਿਆਹਾਂ ਢੰਗਾਂ 'ਚ ਲੋਕੀ ਕਰਦੇ ਆ। ਅੱਗੇ।
ਇਸਤਰੀ ਪੁਰਖ ਨਿਪਜੇ ਮਾਸੋਂ ਪਾਤਸ਼ਾਹ ਸੁਲਤਾਨਾ।
ਕਹਿੰਦੇ ਸਾਰੇ ਪਾਤਸ਼ਾਹ, ਇਸਤਰੀ ਪੁਰਖ ਜਿੰਨੇ ਵੀ ਐ, ਜਿੰਨੇ ਰਾਜੇ ਮਹਾਰਾਜੇ ਕਾਹਦੇ ਤੋਂ ਪੈਦਾ ਹੋਏ? ਬੋਲੋ ਜਰਾ ਗੱਜ ਕੇ। ਮਾਸ ਤੋਂ। ਅਗਲੀ ਪੰਕਤੀ ਸੁਣਿਓ।
ਜੇ ਓਏ ਦਿਸੈ ਨਰਕ ਜਾਂਦੇ ਤਾਂ ਉਨਕਾ ਦਾਨ ਨਾ ਲੈਣਾ।
ਉਹ ਕਹਿੰਦੇ ਜੇ ਤੈਨੂੰ ਐ ਲੱਗਦਾ ਹੈ ਵੀ ਇਹ ਮਾਸ ਜਿਹੜਾ ਖਾਣ ਵਾਲੇ ਨੇ ਪਾਤਸ਼ਾਹ, ਵੱਡੇ ਵੱਡੇ ਰਾਜੇ ਮਹਾਰਾਜੇ, ਕਹਿੰਦੇ ਸਾਰੇ ਮਾਸ ਤੋਂ ਹੀ ਆਏ ਐ, ਫਿਰ ਜੇ ਇੰਨਾ ਹੀ ਲੱਗਦਾ ਸੂਗ ਮੰਨਦਾ ਹੈ, ਫਿਰ ਇਹਨਾਂ ਦਾ ਦਾਨ ਕਿਉਂ ਲੈਂਦਾ? ਜੇ ਮਾਸ ਵਾਲੇ ਤੈਨੂੰ ਇੰਨੇ ਹੀ ਭੈੜੇ ਲੱਗਦੇ ਐ, ਤੂੰ ਕਹੀ ਜਾਂਦਾ ਪਾਪੀ ਨੇ, ਇਹ ਮਾੜੇ ਨੇ, ਇਹ ਗਲਤ ਨੇ, ਤੇ ਕਹਿੰਦੇ ਫਿਰ ਦਾਨ ਕਿਉਂ ਲੈਣਾ ਇਹਨਾਂ ਤੋਂ? ਇੱਥੇ ਹੁਣ ਆਪਾਂ ਕਹੀਏ ਵੀ ਆਪਾਂ ਸਾਰੇ ਕਹਿ ਦਈਏ ਵੀ ਲਓ ਜੀ ਮਾਸ ਖਾਣ ਵਾਲੇ ਬੰਦੇ ਤੇ ਕੱਖ ਨਹੀਂ ਹੁੰਦੇ, ਤੇ ਚੜਾਵਾ ਤੇ ਸਾਰਾ ਹੀ ਗਿਣਾਂਗੇ, ਵਿੱਚ ਸਾਰਿਆਂ ਨੇ ਰੱਖੇ ਐ, ਇੱਥੇ ਹੀ ਪਏ ਐ ਪੈਸੇ ਸਾਰਿਆਂ ਦੇ। ਹੁਣ ਵਿੱਚ ਮੁਰਗੇ ਵਾਲਾ ਵੀ ਰੱਖ ਗਿਆ, ਮੱਛਲੀ ਜਿਹਨੂੰ ਬਹੁਤ ਪਸੰਦ ਹੈ ਉਹ ਵੀ ਰੱਖ ਗਿਆ, ਤੇ ਦੂਜਾ ਵੀ ਰੱਖ ਗਿਆ, ਆਲੂ ਵਾਲਾ ਵੀ ਰੱਖ ਗਿਆ, ਗਾਜਰ ਵਾਲਾ ਵੀ ਰੱਖ ਗਿਆ। ਜਦੋਂ ਪੈਸੇ ਗਿਣਾਂਗੇ ਸਾਰਿਆਂ ਦੇ ਗਿਣ ਲਾਂਗੇ। ਐ ਕਿਹਾ ਹੀ ਨਹੀਂ, ਉੱਥੇ ਬੋਰਡ ਲਾ ਦਿੰਦੇ ਵੀ ਮਾਸ ਖਾਣ ਵਾਲਾ ਚੜਾਵਾ ਨਾ ਚੜਾਵੇ। ਕਿਸੇ ਗੁਰਦੁਆਰੇ ਦੇ ਅੱਗੇ ਲਿਖੋ ਬਈ ਵੀ ਮਾਸ ਖਾਣ ਵਾਲੇ ਦਾ ਚੜਾਵਾ ਇੱਥੇ ਨਹੀਂ ਚੜੂ ਬਈ, ਪ੍ਰਵਾਨ ਨਹੀਂ ਹੋਊ। ਉੱਥੇ ਲਿਖ ਕੇ ਲਾਓ, ਹਰੇਕ ਗੁਰਦੁਆਰੇ ਦੇ ਅੱਗੇ ਲਾਓ ਲਿਖ ਕੇ। ਆ ਜਿੰਨੇ ਦਲੀਲਾਂ ਦੇਣਗੇ, ਹੁਣ ਮੇਰੀਆਂ ਗੱਲਾਂ ਕੱਟ ਵੱਢ ਕਰਕੇ ਤੇ ਫਿਰ ਲੱਗ ਜਾਂਦੇ ਨੇ ਵੀਡੀਓ ਬਣਾਉਣ। ਵੀ ਜੇ ਇੰਨਾ ਹੀ ਪਿਆਰ ਹੈ ਫਿਰ ਹਰੇਕ ਗੁਰਦੁਆਰੇ ਕਹੋ ਵੀ ਮਾਸ ਵਾਲੇ ਦਾ ਜਾਣਾ ਹੋਣਾ ਹੀ ਨਹੀਂ ਇੱਥੇ, ਪ੍ਰਵਾਨ ਨਹੀਂ ਹੋਊ। ਉਹ ਸਾਰਾ ਕੁਝ ਹੀ ਠੀਕ ਹੈ। ਕਹਿੰਦੇ ਕਿਹਨੂੰ ਕਹਿੰਦੇ ਆ ਜੀ? ਗੁਰੂ ਨਾਨਕ ਪਾਤਸ਼ਾਹ ਉਸ ਵੇਲੇ ਦੇ ਪੁਜਾਰੀ ਨੂੰ। ਓਏ ਪੁਜਾਰੀ ਆ, ਪਖੰਡ ਨਾ ਕਰ, ਤੂੰ ਸਿੱਧਾ ਕਹਿ ਮੈਨੂੰ ਪਸੰਦ ਨਹੀਂ ਯਾਰ, ਕਿਸੇ ਨੂੰ ਆਲੂ ਪਸੰਦ ਨਹੀਂ ਯਾਰ, ਕਿਸੇ ਨੂੰ, ਕਈ ਬੰਦੇ ਸਾਡੇ ਚ ਆਲੂ ਪਸੰਦ ਨਹੀਂ ਕਰਦੇ, ਕਈਆਂ ਨੂੰ ਚੌਲ ਪਸੰਦ ਨਹੀਂ, ਕਈਆਂ ਨੂੰ ਮਾਂਹ ਪਸੰਦ ਨਹੀਂ, ਕਈ ਕਹਿੰਦੇ ਯਾਰ ਮੈਨੂੰ ਬੈ ਹੋ ਜਾਂਦੀ, ਮੈਂ ਮਾਂਹ ਦੀ ਦਾਲ ਨਹੀਂ ਖਾਣੀ, ਕਈਆਂ ਨੂੰ ਕੁਝ ਨਹੀਂ ਪਸੰਦ। ਇਦਾਂ ਹੀ ਤੂੰ ਕਹਿ ਦੇ ਮੈਂ ਮਾਂਸ ਨਹੀਂ ਖਾਂਦਾ, ਬਸ। ਇਹਦੇ ਲਈ ਤੂੰ ਐਡੀਆਂ ਐਡੀਆਂ ਦਲੀਲਾਂ ਦੇਈ ਜਾਂਦਾ, ਲੋਕੀ ਪਾਪੀ ਨੇ, ਦੁਨੀਆ ਐ ਕਰੂਗੀ, ਮੈਂ ਮੈਂ ਖਾਸ ਹਾਂ, ਦੁਨੀਆ ਐਵੇਂ ਐ। ਇਹ ਗਲਤ ਗੱਲ ਕਰਦਾ ਹੈ, ਇਹ ਨਹੀਂ ਠੀਕ ਗੱਲ। ਜੇ ਇੰਨੇ ਹੀ ਮਾੜੇ ਨੇ ਫਿਰ ਉਹਨਾਂ ਦੇ ਹੱਥ ਦਾ ਦਾਨ ਕਿਉਂ ਲੈਣਾ ਹੈ? ਉਹ ਕਿਉਂ ਲੈਣਾ ਪੈਸੇ? ਅੱਗੇ ਸੁਣੋ, ਆਹ ਪੰਕਤੀ ਫੇਰ ਪੜ੍ਹ ਲਓ ਇੱਕ ਵਾਰ।
ਜੇ ਓਏ ਦਿਸੈ ਨਰਕ ਜਾਂਦੇ,
ਜੇ ਉਹ ਨਰਕ ਜਾਣਗੇ, ਜੇ ਤੈਨੂੰ ਦਿਸਦਾ ਹੈ, ਇੰਨਾ ਹੀ ਤੈਨੂੰ ਦਿਸਦਾ ਵੀ ਇਹ ਨਰਕ 'ਚ ਜਾਣਗੇ ਸਾਰੇ, ਉਹਨਾਂ ਦਾ ਦਾਨ ਕਿਉਂ ਲੈਣਾ? ਫਿਰ ਸੁਣੋ।
ਜੇ ਓਏ ਦਿਸੈ ਨਰਕ ਜਾਂਦੇ ਤਾਂ ਉਨਕਾ ਦਾਨ ਨਾ ਲੈਣਾ।
ਉਹਨਾਂ ਦਾ ਦਾਨ ਨਾ ਲੈ। ਫਿਰ ਅੱਗੇ ਸੁਣ।
ਦੇਂਦਾ ਨਰਕ ਸੁਰਗ ਲੈਂਦੇ, ਦੇਖੋ ਇਹ ਧਿੰਗਾਣਾ।
ਕਹਿੰਦੇ ਹੱਦ ਤੇ ਉਦੋਂ ਹੋ ਗਈ, ਲੈਣ ਵਾਲੇ ਕਹਿੰਦੇ ਜਿਹੜੇ ਉਹਨਾਂ ਤੋਂ ਦਾਨ ਲੈ ਰਹੇ ਨੇ, ਆ ਦਾਨ ਲੈਣ ਵਾਲੇ, ਮਾਸ ਖਾਣ ਵਾਲਿਆਂ ਤੋਂ ਦਾਨ ਲੈਣ ਵਾਲੇ ਤੇ ਜਾਣਗੇ ਸਵਰਗਾਂ 'ਚ, ਤੇ ਦੇਣ ਵਾਲੇ ਕਹਿੰਦੇ ਨਰਕਾਂ 'ਚ ਜਾਣਗੇ। ਕਿਉਂ? ਕਿਉਂਕਿ ਉਹ ਮਾਸ ਖਾਂਦੇ ਨੇ। ਕਹਿੰਦੇ ਵੇਖੋ ਬੰਦੇ ਦਾ ਇਨਸਾਫ, ਕਿੰਨਾ ਚਤੁਰ ਬੰਦਾ ਇਹ, ਕਿੰਨਾ ਚਲਾਕ ਹੈ। ਦਾਨ ਜਿਨ੍ਹਾਂ ਤੋਂ ਲੈਂਦਾ ਹੈ ਉਹਨਾਂ ਨੂੰ ਕਹਿੰਦਾ ਤੁਸੀਂ ਮਾਸ ਖਾਂਦੇ ਆ, ਨਰਕਾਂ 'ਚ ਜਾਓਗੇ, ਤੇ ਜਿਹਨੂੰ ਦਾਨ ਮਿਲਦਾ ਹੈ ਇਹ ਆਪਣੇ ਆਪ ਨੂੰ ਸਵਰਗ 'ਚ ਭੇਜ ਰਿਹਾ ਵੀ ਮੈਂ ਮਰਨ ਤੋਂ ਬਾਅਦ ਸਵਰਗ 'ਚ ਜਾਊਂ, ਤੁਸੀਂ ਨਰਕਾਂ 'ਚ ਜਾਓਗੇ। ਕਹਿੰਦੇ ਕਿੰਨਾ ਚਲਾਕ ਬੰਦਾ ਹੈ, ਕਿੰਨਾ ਤੇਜ਼ ਛਾਤਰ ਦਿਮਾਗ ਹੈ ਇਹਦਾ। ਗੁਰੂ ਨਾਨਕ ਪਾਤਸ਼ਾਹ ਪਾਂਡੇ ਨੂੰ ਵੇਖੋ ਕਿੱਦਾਂ ਦੇ ਸਵਾਲ ਕਰਦੇ ਹੈ। ਸਾਡੇ 'ਚ ਹਿੰਮਤ? ਅਸੀਂ ਗੁਰੂ ਨਾਨਕ ਦੇ ਸਿੱਖ ਸੀ, ਅਸੀਂ ਦੁਨੀਆ ਨੂੰ ਬੋਲਣ ਦੇਣਾ ਸੀ ਕਿਤੇ? ਆਹ ਦਲੀਲਾਂ ਬਾਬੇ ਵਾਲੀਆਂ ਚੁੱਕ ਕੇ ਸਮਾਜ ਵਿੱਚ ਤੁਰਦੇ। ਅਸੀਂ ਕਹਿੰਦੇ ਮੈਂ ਨਹੀਂ ਖਾਂਦਾ, ਪਰ ਜੇ ਕੋਈ ਬੰਦਾ ਕਰਦਾ ਪਖੰਡ ਸਾਡੇ ਸਾਹਮਣੇ, ਇਹ ਪਾਪੀ ਨੇ, ਆਪਾਂ ਫਿਰ ਆਹ ਦਲੀਲਾਂ ਅੱਗੇ ਰੱਖਦੇ, ਫਿਰ ਜਵਾਬ ਦੇ ਕੇ ਵਿਖਾਉਂਦਾ ਅਗਲਾ। ਆਹ ਦਲੀਲਾਂ ਰੱਖਦੇ ਜਿਹੜੀਆਂ ਗੁਰੂ ਸਾਹਿਬ ਨੇ ਰੱਖੀਆਂ ਸੀ। ਪਰ ਪੰਗਾ ਇਹ ਪੈ ਗਿਆ, ਜੇ ਹੁਣ ਗੁਰੂ ਨਾਨਕ ਪਾਤਸ਼ਾਹ ਆ ਜਾਣ, ਸਭ ਤੋਂ ਵੱਧ ਉਹਨਾਂ ਨੇ ਕਲੇਸ਼ ਸਾਡੇ ਨਾਲ ਹੀ ਪਾ ਲੈਣਾ ਵੀ ਤੁਸੀਂ ਸਿੱਖ ਹੋ ਮੇਰੇ, ਮੈਨੂੰ ਲੱਗਦਾ ਤੁਸੀਂ ਉਹਨਾਂ ਦੇ ਹੋ, ਤੁਸੀਂ ਤੇ ਸਾਰੇ ਉਹੀ ਕੰਮ ਕਰਦੇ ਜਿਹੜੇ ਮੈਂ ਰੋਕ ਕੇ ਗਿਆ। ਦਲੀਲਾਂ ਤੁਹਾਡੀਆਂ, ਮਨੌਤਾਂ ਤੇ ਤੁਹਾਡੀਆਂ ਉਹਨਾਂ ਵਾਲੀਆਂ ਹੀ ਲਈ ਫਿਰਦੇ ਆ। ਲੌਜਿਕ ਤੇ ਤੁਹਾਡੇ ਕੋਲ ਹੈ ਹੀ ਕੋਈ ਨਹੀਂ, ਰੀਜਨ ਕਿਹੜਾ ਦੇਈ ਜਾਂਦੇ ਤੁਸੀਂ? ਤੁਸੀਂ ਪਾਪ ਪੁੰਨ ਬਣਾ ਕੇ ਬਹਿ ਗਏ, ਸਵਰਗ ਨਰਕ 'ਚ ਜਾਣਾ, ਉਹ ਨਰਕ 'ਚ ਜਾਊ, ਉਹ ਸਵਰਗ 'ਚ ਜਾਊ। ਜਿਹੜਾ ਪਾਂਡਾ ਕਰਦਾ ਸੀ ਉਹੀ ਕੁਝ ਤੁਸੀਂ ਕਰੀ ਜਾਂਦੇ ਆ। ਇਹ ਤੇ ਕਾਪੀ ਪੇਸਟ ਮਾਰਤਾ ਤੁਸੀਂ। ਕੀ ਮੰਦਿਰ ਤੇ ਗੁਰਦੁਆਰੇ 'ਚ ਫਰਕ ਰਹਿ ਗਿਆ? ਤੁਹਾਡੇ ਧੋਤੀਆਂ ਬੋਦੀਆਂ ਵਿੱਚ ਤੇ ਕਸ਼ਹਿਰਿਆਂ 'ਚ ਕੀ ਫਰਕ ਰਹਿ ਗਿਆ ਹੁਣ? ਤੁਸੀਂ ਕਸ਼ਹਿਰੇ ਪਾ ਲਏ, ਪਰ ਕੰਮ ਤੇ ਸਾਰੇ ਹੀ ਉਹੀ ਕਰੀ ਜਾਂਦੇ ਆ ਜਿਹੜਾ ਪਾਂਡਾ ਕਰਦਾ ਸੀ। ਜਿਵੇਂ ਉਹ ਕਰਦਾ ਹੁੰਦਾ ਸੀ ਉਹੇ ਉਹੇ ਜਿਹੀਆਂ ਗੱਲਾਂ ਤੁਸੀਂ ਪਾਪ ਪੁੰਨ ਵਾਲੀਆਂ ਲੱਗੇ ਕਰਨ। ਸਭ ਤੋਂ ਵੱਧ ਜੇ ਆ ਜਾਣ ਨਾ ਅੱਜ ਤੇ ਡਾਂਗ ਸਾਡੇ ਫਿਰੂ, ਪੱਕੀ ਗੱਲ ਹੈ। ਉਹ ਕਹਿਣਗੇ ਮੈਂ ਕੀ ਸਮਝਾ ਕੇ ਗਿਆ ਸੀ, ਤੁਸੀਂ ਕੀ ਲੱਗ ਕਰਨੇ ਇੱਥੇ। ਆਪਾਂ ਸਾਰੇ, ਮੇਰੀ ਮੇਰੀ ਬੇਨਤੀ ਹੈ, ਮੇਰੀ ਤੇ ਵੈਸੇ ਸਲਾਹ ਵੀ ਹੈ, ਜਿੰਨੇ ਖਾਣ ਖੂਣ ਵਾਲੇ ਆ ਉਹ ਵੀ ਛੱਡ ਦਿਓ ਯਾਰ। ਸੱਚੀ ਜੀਵ ਜੂਵ ਅੱਜ ਲੱਭਦੇ ਨਹੀਂ, ਹਾਲਾਤ ਸਮਾਂ ਨਾਲੇ ਅੱਜ ਸਾਡੇ ਵੈਸੇ ਵੀ ਆਪਾਂ ਕਿੰਨੇ ਕੁ ਕਹੀਆਂ ਚਲਾਉਣੀਆਂ ਹੁੰਦੀਆਂ।